ਤੋਂ ਆਪਣਾ ਲਾਪਰੀ ਸਿੰਘ ਕੁਚੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਨੇੜੇ ਪਿੰਡ ਸਾਧਾਂਵਾਲੀ ਸੋ ਇਸ ਪਿੰਡ ਦੇ ਵਿੱਚ ਕੁਝ ਲੋੜਵੰਦ ਪਰਿਵਾਰਾਂ ਦੇ ਵੱਲੋਂ ਜਿਹੜਾ ਆਪਣੇ ਕਮਰਿਆਂ ਦਾ ਜਿਹੜਾ ਕੰਮ ਆ ਉਹ ਸੋ ਲਿਆ ਗਿਆ ਸੀ ਕੁਝ ਜਿਹੜੇ ਤਕਨੀਕੀ ਜਾਂ ਕਾਰਨ ਕਹਿ ਸਕਦੇ ਆ ਜਾਂ ਘਰ ਦੀਆਂ ਮਜਬੂਰੀਆਂ ਕੰਨ ਕਹਿ ਸਕਦੇ ਆ ਜਿਹੜਾ ਕੰਮ ਆ ਪੂਰਾ ਜਿਹੜਾ sire ਨਹੀਂ ਚੱਲ ਸਕਿਆ ਤੁਸੀਂ ਦੇਖ ਸਕਦੇ ਹੋ ਵਲੈਂਟਰ ਤੋਰੀ ਜਿਹੜਾ ਵਾ ਕੰਮ ਜਿਹੜਾ ਸਾਰਾ ਚੱਲ ਚੁੱਕਾ ਹੈ ਕਮਰਿਆਂ ਦੇ ਵਿੱਚ ਜਿਹੜੀ ਮਿੱਟੀ ਜਿਹੜੀ ਹੈ ਪੈਣ ਵਾਲੀ ਆ ਲੇਟਰ ਬਸ ਕੋਈ ਦਿਨਾਂ ਦੇ ਵਿੱਚ ਲੈਟਰ ਜਿਹੜਾ ਪਿਆ ਜਣਾ ਸੀ ਪਰਿਵਾਰਕ ਮੈਂਬਰ ਸਾਡੇ ਨਾਲ ਨੇ ਕਿਉਂ ਨਹੀਂ ਲੈਟਰ ਪਿਆ ਤੇ ਕਿਉਂ ਨਹੀਂ ਮਿੱਟੀ ਬਈ ਸਾਰੀ ਗੱਲਬਾਤ ਜਰੂਰ ਕਰ ਲੈਣੇ ਆ ਸਸਰੀ ਘਰ ਦੇ ਸਸਰੀ ਘਰ ਦੇ ਜੇ ਕੋ ਸਾਰਾ ਕੰਮ ਹੋ ਗਿਆ ਮਨੇ ਏਦਾਂ ਪੜੀ ਗਈਆਂ ਲੈਟਰ ਤੋਂੜੀ ਕੰਮ ਚੱਲ ਗਿਆ ਕੀ ਗੱਲ ਹੁੰਦੀ ਹੈ ਲੈਟਰ ਹੜ ਪਾ ਗਿਆ ਨਾ ਮੈਂ ਤੁਸੀਂ ਬੰਦ ਟੁੱਟ ਗਿਆ ਤੇ ਮੜ ਕੇ ਫਿਰ ਗੋਭੀ ਲਾਈ 7 ਕਿੱਲੇ ਤੇ 7 ਕਿੱਲੇ ਗੋਭੀ ਵੀ ਰੁੜ ਗਈ ਤੇ ਕੋਈ ਪਹਾਨੀ ਉਥੋਂ ਬਜਾਇਆ ਗੋਭੀ ਜਿਹੜੀ ਬਿਲਕੁਲ ਲਈ ਵਾਪਸ ਦੀ ਜਮੀਨ ਨਹੀਂ ਹੈ ਕਿ ਜਾ ਕੇ ਕਿਸੇ ਦੀ ਜਮੀਨ ਤੇ ਜੇ ਛੱਤ ਲਾਈ ਤੇ ਜੇ ਸਤਲਾਈ ਤੇ ਉਹਦਾ ਫਿਰ ਕੋਈ ਨਹੀਂ ਬਣਿਆ ਮਤਲਬ ਕੰਮ ਜਿਹੜਾ ਵਾ ਇਹ ਗੱਲ ਤਾਂ ਨਹੀਂ ਪਤਾ ਕਿ ਕੁਦਰਤੀ ਮਾਰ ਵੀ ਪਣੀ ਹੈ ਕੰਮ ਜਿਹੜਾ ਮਤਲਬ ਆਰੰਭ ਕਰ ਲਿਆ ਹਾਂਜੀ ਕੰਮ ਆਹ ਕਰ ਲਿਆ ਪਹਿਲੋਂ ਤਾਂ ਆਖਿਆ ਵੀ ਗੋਬੀ ਦੀ ਫਸਲ ਵੱਢ ਕੇ ਤੇ ਅਸੀਂ ਇਹਨੂੰ ਤਿਆਰ ਕਰ ਲਾਂਗੇ ਤੇ ਹੁਣ ਸਾਡੇ ਕੋਲ ਕੋਈ ਪਹਾ ਨਹੀਂ ਤੇ ਨਾ ਅਸੀਂ ਤਿਆਰ ਕਰ ਸਕੇ ਜਿਹੜੀ ਗਵਰਨਮੈਂਟ ਦੇ ਵੱਲੋਂ ਵੀ ਇੰਨੇ ਚੱਕ ਜਿਹੜੇ ਡਿਕਲੈਅਰ ਕੀਤੇ ਗਏ ਜਿਹੜੀ ਫਲੱਡ ਨੂੰ ਲਾ ਕੇ ਹਾਰਮ ਨੂੰ ਲਾ ਕੇ ਤੁਹਾਡੇ ਦਾ ਕੋਈ ਸੰਸਥਾ ਨਹੀਂ ਜੀ ਕੋਈ ਕੋਈ ਨਹੀਂ ਕੀਤਾ ਜਿਹੜਾ ਹੁੰਦਾ ਲਿਖ ਜਾਂਦਾ ਤੇ ਮੁੜ ਕੇ ਹੁੰਦਾ ਹੀ ਨਹੀਂ ਹੋਣ ਜਿਹੜੇ ਬਜ਼ੁਰਗੋ ਮੌਸਮ ਵੀ ਬਦਲ ਗਿਆ ਗਰਮੀ ਆ ਦੇਣੀ ਚਲੋ ਬਾਹਰ ਜਿਹੜਾ ਤੰਬੂ ਦੇ ਵਿੱਚ ਵੀ ਕੱਟ ਗਏ ਹੁਣ ਗਾਵਾਂ ਜਿਹੜਾ ਬੱਚੇ ਵੀ ਸਾਰੇ ਆ ਕੇ ਥਾਵੜੀ ਨੇ ਉਹ 40 ਦਿਨ ਹੋਣੇ ਨੇ ਗਾ ਕੇ ਵਿੱਚ 40 ਦਿਨ ਹੁਣ ਇਤਨੇ ਕੱਟਣੇ ਪਾਣੇ ਆ ਜੇ ਨਾਮ ਕਿਸ ਨੇ ਮਮਤ ਕੀਤੀ ਜੇ ਨਾਮ ਆਈ ਤਾਂ ਕੀਤੀ ਕਿਸ ਨੇ ਤੇ ਹੁਣ ਇਤਨੇ ਚੱਲਣਾ ਕੰਮ ਹੋਰ ਕੀ ਕਰਨ ਫਿਰ ਇਹ ਗੱਲ ਜੇ ਮਨੋ ਜੇ ਤੱਕ ਜਿਹੜੀ ਕਿਸੇ ਮਲ ਸਸਤਾ ਨੇ ਪਹੁੰਚਣਗੀ ਕਿਸ ਨੇ ਨੇ ਪਹੁੰਚ ਕੀਤੀ ਇੱਥੇ ਸਾਰੀ ਜਿਹੜੀ ਤੁਹਾਡੀ ਜਿਹੜੀ ਆਸ ਸੇ ਉਮੀਦਾਂ ਸੀ ਉਹ ਸਾਰੀ ਉਹ ਵੀ ਖਤਮ ਹੋ ਗਈ ਜੇ ਗੋਬੀ ਦੇ ਉੱਤੇ ਹੀ ਤੇ ਹੁਣ ਕੋਈ ਦਿਹਾੜੀ ਨਹੀਂ ਲੱਭਦੀ ਦੱਪਾ ਨਹੀਂ ਲੱਭਦਾ ਤੇ ਕੰਮ ਨਾ ਕਰਦੇ ਸਿਰ ਤੇ ਕਿੰਨੇ ਬਜ਼ੁਰਗੋ ਬਟ ਤੋਂ ਹੋ ਜਾਣੀ 7-8 ਕਿੱਲੇ ਤੁਸੀਂ ਦੱਸਦੇ ਗੋਭੀ ਲਾਈ ਹਾਂ ਜੇ 2 ਲੱਖ ਤੇ ਵੱਜਦਾ ਹੀ ਨਾ 2 ਲੱਖ ਵੱਜਦਾ ਹਾਂ ਇੱਥੇ ਹਿਸਾਬ ਨਾਲ ਲਾਈ 2 ਲੱਖ ਤੇ ਸਾਨੂੰ ਬਜੇਗਾ ਹੀ ਨਾ ਉਹ ਦਿਨਾਂ ਵੀ ਸਾਰੇ ਜਿਹੜੇ ਕਮਰੇ ਜਿਹੜੇ ਕੰਮਲ ਕੰਪਲੀਟ ਹੋ ਜਾਣਾ ਹੈ ਹਾਂ ਕੁਦਰਤੀ ਮਾਰਦਾ ਨਹੀਂ ਪਤਾ ਵੀ ਇਹ ਵੀ ਜਿਹੜੀ ਇਹਨਾਂ ਪਿਆ ਨੂੰ ਆ ਬਣਨਾ ਪਾਣਾ ਹਾਂਜੀ ਕੋਈ ਬਜ਼ੁਰਗੋ ਜਿਹੜਾ ਮਟੀਰੀਅਲ ਹੈ ਅੰਦਰ ਲਿਆਉਂਦਾ ਕੋਈ ਇਸ ਤੋਂ ਪਹਿਲਾਂ ਸਾਰਾ ਵਰਤਿਆ ਗਿਆ ਕਿ ਜਾਂ ਕੁਝ ਪਿਆ ਵਰਤਿਆ ਗਿਆ ਜੀ ਅਮੇ ਝੂਠ ਨਹੀਂ ਮਾਰਨਾ ਆ ਵਰਤਗਾ ਕਿੰਨੇ ਦਿਨ ਪਹਿਲਾਂ ਜਿਹੜਾ ਕੰਮ ਮਿਸਤਰੀ ਜਿਹੜੇ ਬੰਦ ਹੋ ਗਏ ਸੀ ਕੁਦਰਤੀ ਮਾਰਤ ਮੈਸਤਰੀਏ 10 15 ਦਿਨ ਪਹਿਲਾਂ ਕੀਤੇ ਹਨ ਤੇ ਉਹ ਬੰਦ ਹੋ ਗਏ ਤੇ ਉਹ ਤੋਂ ਬਾਅਦ ਕੰਮ ਉਹ ਲੋ ਤੁਹਾਡੀ ਉਸ ਟਾਈਮ ਤੇ ਹਰੀ ਸੀ ਵੀ ਜਿਹੜੀ ਹੈ ਲੈਂਟਰ ਦੀ ਲੈਂਟਰ ਪਾ ਲਾਂਗੇ ਕਿ ਇਹਨਾਂ ਦਿਨਾਂ ਚ ਸਾਡਾ ਲੈਂਟਰ ਤਿਆਰ ਹੋ ਜਾਣਾ ਹੈ 10 15 ਦਿਨ ਹੋ ਗਏ ਕੋਈ ਪੰਜ ਕਿੰਨੇ ਦਿਨ ਬਾਅਦ ਜਿਹੜੀ ਗੋਭੀ ਜਿਹੜੀ ਫਸਲ ਜਿਹੜੀ ਮੰਡੀ ਜਾਂਦਾ ਆਪਣੀ ਹਾਂ ਦੇ ਮੰਡੀ ਜਾਂਦਾ ਆਪਣੀ ਫੁੱਲਾਂ ਤੇ ਆਈ ਗੋਭੀ ਮਰ ਗਈ ਆ ਹਾਂਜੀ ਸਾਰੀ ਮਿਹਨਤ ਕੀਤੀ ਜਿਹੜੀ ਉਹ ਖੁੱਝ ਪ ਗਈ ਤੇ ਹੁਣ ਕੋਈ ਸੁਣਦਾ ਨਹੀਂ ਜੇ ਬਜ਼ੁਰਗੋ ਤਾਂ ਦੀ ਕਿਸੇ ਨੇ ਮਦਦ ਕਰਨੀ ਹੋਵੇ ਜਿਵੇਂ ਦਾਨੀ ਸੱਜਣ ਨੇ ਜਾਂ ਹੋਰ ਸਸਤਾ ਲੱਗਿਆ ਨੇ ਇਹ ਅਸੀਂ ਜਿੱਦਾਂ ਫੜ ਦੀ ਬਾਰਬਜੀ ਕੁਦਰਤੀ ਮਾਰਬਜੀ ਆ ਤੋ ਉਹ ਲੋੜਵੰਦ ਜਿਹੜੇ ਪਰਿਵਾਰਾਂ ਤੱਕ ਸਾਹਤੋਂ ਨੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਕਿੱਥੇ ਵੀ ਕਰਨੀ ਮਦਦ ਕਰਨੀ ਤੇ ਹੁਣ ਮਦਦ ਤੇ ਕਿ ਹੁਣ ਕੋਈ ਕਿਸ ਦਾ ਪਤਾ ਕਿ ਕਿੱਥੋਂ ਕਰਨੀ ਕਿੱਥੋਂ ਨਹੀਂ ਕੋਈ ਮਦਦ ਕਰੇਗਾ ਤਾਂ ਫੇਰ ਹੀ ਆ ਨਾ ਕਿ ਤੁਹਾਨੂੰ ਕੋਈ ਆਸ ਆ ਗਈ ਕਿਸੇ ਤੇ ਆਸ ਨਹੀਂ ਆਂਦੀ ਕੋਈ ਤੇ ਵੀ ਅਜੇ ਤੇ ਬਜ਼ੁਰਗੋ ਆਸ ਤੇ ਦੁਨੀਆ ਜਿਹੜੀ ਬਰਕਰਾਰ ਆ ਤੁਸੀਂ ਆਹ ਵੀ ਕੋਈ ਸਾਹਬ ਹਾਂ ਤਾਂ ਉਹਨਾਂ ਕੋਈ ਮਦਦ ਕਰੇਗਾ ਤਾਂ ਫੇਰ ਹੋ ਸਕਦਾ ਨਹੀਂ ਇੰਨੀ ਬਜ਼ੁਰਗੋ ਦਾਨੀ ਸੱਜਣ ਨੇ ਸਮਾਜ ਸੇਵੀ ਸਾਜਤਾ ਨੇ ਜੜੀਆਂ ਲੱਗੀਆਂ ਨੇ ਬਹੁਤ ਘਰ ਬਣਾ ਵੀ ਰਹੀਏ ਨੇ ਤੇ ਘਰ ਜਈ ਬਣ ਵੀ ਚੁੱਕੇ ਹਾਂ ਦੇ ਦਾਨੀ ਜਿਹੜੇ ਨੇ ਆਉਂਦੇ ਨੇ ਲੈ ਕੇ ਲਾ ਜਾਂਦੇ ਨੇ ਮੁੜ ਕੇ ਕੋਈ ਪਤਾ ਨਹੀਂ ਕਿੱਥੇ ਤੇ ਕਿੱਥੇ ਨਹੀਂ ਆਉਂਦਾ ਜੁਰਗੋ ਤੇ ਧਾਨੀ ਜਿਹੜੇ ਲਿਖਣ ਵਾਲੇ ਹੁੰਦੇ ਨੇ ਉਹ ਤੇ ਕਿਤੇ ਲੋੜ ਪੈਂਦੀ ਜਿਹੜੇ ਲੈ ਕੇ ਖੜਦੇ ਨੇ ਕਈ ਤਾਂ ਜਿਹੜੇ ਲੈ ਕੇ ਦੇ ਨੇ ਨਾਲ ਹੀ ਮਟੀਰੀਅਲ ਲਿਆ ਕੇ ਤੇ ਨਾਲ ਹੀ ਸਾਰਾ ਕੰਮ ਚਾਲੂ ਕਰਾ ਕੇ ਜਾਂਦੇ ਆ ਹਾਂਜੀ ਹਾਂਜੀ ਕਰਕੇ ਜਾਂਦੇ ਨੇ ਇੱਥੇ ਕੋਈ ਨਹੀਂ ਆ ਕੋਈ ਪਿੱਛੇ ਕੋਨੇ ਵੱਲ ਹੋ ਗਿਆ ਜਾਂ ਕਿਤੇ ਸਿੰਗਰ ਆਏ ਨੇ ਨਾਲ ਹੀ ਟਰਾਲੀਆਂ ਰੇਤਾਂ ਦੀ ਬਜਰੀ ਦੀ ਸਾਰਾ ਮਟੀਰੀਅਲ ਜਿੰਨਾ ਮਨਿਆਦਾਂ ਤੋਂ ਕਮਰੇ ਲੱਗਣ ਡਿਆ ਉਹ ਸਾਰਾ ਨਾਲ ਲੈ ਕੇ ਆਉਂਦੇ ਨੇ ਤੁਹਾਡੇ ਹੁੰਦਾ ਸਭ ਕੋ ਇੱਥੇ ਪਿਆ ਤੇ ਤੰਬੂ ਦੇ ਵਿੱਚ ਰੰਦੇ ਕੋਈ ਆਇਆ ਹੀ ਨਹੀਂ ਤੇ ਨਾ ਕਰਨ ਮਾਇਤ ਕੀਤੀ ਹੈ ਬਜ਼ੁਰਗੋ ਜੇ ਥੋੜੇ ਥੋੜੇ ਸਾਰੀਆਂ ਸੰਸਥਾ ਜਾਂ ਮੱਦਕਾਨ ਜਾਂ ਹੋ ਸਕਦਾ ਇੱਕ ਦਿਨ ਮਨਮੇਰ ਭਾਜੀ ਕੁਝ ਸੀਮੈਂਟ ਦੀ ਕਰ ਦੇਣ ਸਰੀਏ ਦੀ ਕਰ ਦੇਣ ਜੋ ਬੁਨਿਆਦੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਲੈਂਟਰ ਨੂੰ ਇਸਤੇਮਾਲ ਲਾ ਲੀਆਂ ਨੇ ਉਹ ਤਾਂ ਨਹੀਂ ਸਜਣ ਕਰ ਦੇਣ ਤਾਂ ਸਪੂਰਨ ਹੋ ਸਕਦਾ ਹੋ ਸਕਦਾ ਜੇ ਜੇ ਕਰਨ ਤੇ ਹਾਂਜੀ ਜੋ ਮੱਦਕਾਨ ਨੂੰ ਕਰ ਸਕਦੇ ਨੇ ਥੋੜੇ ਥੋੜੇ ਪਾਹ ਪਾਗ ਵੀ ਕਰ ਸਕਦੇ ਨੇ ਇਹ ਬਜ਼ੁਰਗੋ ਇੱਕ ਵਾਰੀ ਆਪਣੇ ਜਿਹੜਾ ਪਿੰਡ ਹੈ ਉਹ ਜ਼ਰੂਰ ਮੈਂਸ਼ਨ ਕਰੋ ਇੱਕ ਵਾਰੀ ਬੋਲੋ ਜੀ ਮੇਰਾ ਪਿੰਡ ਸਾਦਾਂ ਵਾਲੀ ਹੈ ਸਾਦਾਂ ਵਾਲੀ ਤੇ ਸਾਦਾਂ ਵਾਲੀ ਦੇ ਰਹਿਣ ਵਾਲੇ ਦਾ ਨਾਮ ਇਹ ਕਈ ਬਜ਼ੁਰਗ ਜਿਹੜਾ ਆਪਣਾ ਮੇਰਾ ਨਾਮ ਕਸ਼ਮੀਰ ਸਿੰਘ ਆ ਤੇ ਸਾਦਾਂ ਵਾਲੀ ਦੇ ਵਸਾਈਆਂ ਹਾਂ ਸੋ ਇਹ ਸਾਨੂੰ ਬਜ਼ੁਰਗ ਕਸ਼ਮੀਰ ਸਿੰਘ ਜਿਨ੍ਹਾਂ ਨੇ ਕੀ ਕੁਦਰਤੀ ਮਾਰਦ ਤੋਂ ਪਹਿਲਾਂ ਹੀ ਜਿਹੜਾ ਕੰਮ ਜਿਹੜਾ ਆਰੰਭਤਾ ਕਰ ਲਿਆ ਸੀ ਕੁਦਰਤੀ ਮਾਰ ਨਾ ਵੱਜਦੀ ਤਾਂ ਸ਼ਾਇਦ ਇਹ ਘਰ ਵੀ ਜਿਹੜਾ ਬਣ ਕੇ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਜਾਣਾ ਸੀ ਸੋ ਇਹਨਾਂ ਗੋਭੀ ਦੀ ਫਸਲ ਜਿਹੜੀ ਆ ਚੌਥੇ ਤੇ ਦਸਦੇ ਨੇ ਬੀਜੀ ਸੀ ਸੋ ਉਸ ਨੂੰ ਵੀ ਜਿਹੜੀ ਆ ਪਾਣੀ ਜਿਹੜਾ ਵਹਾ ਕੇ ਲੈ ਗਿਆ ਸੋ ਸੁਪਨੇ ਵੀ ਜਿਹੜੇ ਇਹਨਾਂ ਦੇ ਕਈ ਜਿਹੜੇ ਉਸ ਫਸਲ ਦੇ ਨਾਲ ਹੀ ਵਗਾਏ ਗਏ ਨੇ ਸੋ ਪਰਿਵਾਰ ਜਿਹੜਾ ਤੰਬੂ ਦੇ ਵਿੱਚ ਰਹਿਣ ਲਈ ਮਜਬੂਰ ਆ ਗਾਂ ਜਿਹੜੇ ਸਰਦੀਆਂ ਦੇ ਨਾਲ ਉਹ ਛੋਟੇ ਛੋਟੇ ਬੱਚੇ ਨੇ ਉਹ ਵੀ ਜਿਹੜੇ ਨੇ ਇਸ ਤੰਬੂ ਦੇ ਵਿੱਚ ਹੀ ਜਿਹੜੇ ਰਹਿ ਰਹੇ ਨੇ ਸੋ ਬਰਸ਼ਾਤਾਂ ਦੇਣ ਵੀ ਜਿਹੜੇ ਗਾਂ ਪਾ ਸਕਦੇ ਨੇ ਬਦਲਦੇ ਰਹੀ ਦੇ ਨੇ ਮੌਸਮ ਸੋ ਜਿਹੜੇ ਦਾਨੀ ਸੱਜ ਨੇ ਸਮਾਜ ਸੇਵੀ ਸੰਸਥਾ ਨੇ ਜ਼ਰੂਰ ਜ਼ੀਰੋ ਗਰਾਊਂਡ ਤੇ ਆ ਕੇ ਇੱਕ ਵਾਰੀ ਜ਼ਰੂਰ ਲੈਂਟਰ ਚੈੱਕ ਕਰਨ ਤਾਂ ਜੋ ਸਾਰਾ